ਰਿਸੀਵਰ ਆ ਉਹ ਅਨਕਰੈਕੇਬਲ ਆ।
ਠੀਕ ਹੈ।
ਤੁਸੀਂ ਦੇਖ ਹੀ ਸਕਦੇ ਹੋ, ਚਾਹੇ ਤੁਸੀਂ ਇਹਨੂੰ ਥੱਲੇ ਡੇਗ ਦਿਓ ਵੀਰੇ।
ਲੈ ਵੀ ਮਿੱਤਰੋ, ਜਮਾ ਅਨਕ੍ਰੇਕੇਬਲ ਆ, ਜਿਵੇਂ ਕਹਿ ਦਈਏ ਵਾਟਰਪ੍ਰੂਫ ਵੀ ਆ, ਡਸਟ ਪ੍ਰੂਫ ਵੀ ਆ ਤੇ ਟੁੱਟਦਾ ਵੀ ਹੈ ਨਹੀਂ।
ਹਾਂ, ਕਈ ਵਾਰੀ ਜਿਵੇਂ ਦੁਪਹਿਰਾ ਹੁੰਦਾ, ਬੰਦੇ ਨੇ ਚਾਹ ਪਾਣੀ ਪੀਣਾ, ਉਹ ਇੱਥੋਂ ਉਹਨੂੰ ਬੰਦ ਕਰੇ, ਉਹਦੇ ਕੋਲੇ ਜਾਣ ਦੀ ਉਹਨੂੰ ਬਿਲਕੁਲ ਹੀ ਜ਼ਰੂਰਤ ਨਹੀਂ ਹੈਗੀ।
ਠੀਕ ਹੈ, ਮਤਲਬ ਔਨ ਆਫ ਆ ਜਿਹੜਾ ਟਰੈਕਟਰ ਦੇ ਕੋਲ ਬੰਦੇ ਦੇ ਕੰਟਰੋਲ ਆ।
ਹਾਂ, ਸਾਰਾ ਜਿਹੜੇ ਆ 6 ਬਟਨ ਨੇ ਵੀਰੇ, ਇਹ ਟਰਾਂਸਮੀਟਰ ਦੇ ਹੀ ਨੇ।
ਹਾਂਜੀ,
ਟ੍ਰਾਈਪੋਡ ਸਟੈਂਡ ਆ, ਇਹਦੇ ਵਿੱਚ ਵਾਟਰ ਲੈਵਲ ਡਿਸਟ੍ਰੀਬਿਊਟਰ ਦੇ ਵਿੱਚ 99% ਕੰਪਨੀਆਂ ਨਹੀਂ ਲਾਉਂਦੀਆਂ, ਸਾਡਾ ਲੱਗਿਆ ਹੋਇਆ ਫਲੋ ਕੰਟਰੋਲ ਵਾਲਵ।
ਹਾਂਜੀ। ਹਾਂਜੀ।
ਉਹਦਾ ਕੀ ਕਰਨਾ, ਜਿਵੇਂ ਕਰਾਹ ਤੁਣਕੇ ਮਾਰਦਾ, ਸਾਡਾ ਕਰਾਹ ਵੀਰੇ ਤੁਣਕੇ ਨਹੀਂ ਮਾਰਦਾ।
ਹਾਂਜੀ ਹਾਂਜੀ,
ਕੰਪਨੀ ਨੇ ਪਿੰਨਾਂ ਪੁੰਨ ਵਾਲਾ ਸਿਸਟਮ ਹੀ ਖਤਮ ਕਰਤਾ।
ਠੀਕ ਹੈ।
ਡਬਲ ਬੈਰਿੰਗ ਚ ਚਾਰ ਬੈਰਿੰਗ ਲੱਗੇ ਹੋਏ ਨੇ ਬਾਈ ਇਹਨੂੰ। ਸੀਜ਼ਨ ਨਿਬੜ ਗਿਆ ਜਾਂ ਤੁਸੀਂ ਕਰਾਹ ਸੀਜ਼ਨ ਦੇ ਦੌਰਾਨ ਕੱਢਣਾ ਹੈਗਾ,
ਹਾਂਜੀ,
ਆਹ ਲੌਕ ਕਰ ਦਿਓ ਵੀਰੇ।
ਠੀਕ ਹੈ, ਇੱਥੇ ਲੌਕ ਹੋ ਗਿਆ।
ਹਾਂ, ਲੌਕ ਹੋ ਗਿਆ।
ਠੀਕ। ਸਿਸਟਮ ਦੀ ਇਹਦੇ ਉੱਤੇ ਸਿਸਟਮ ਆਪਾਂ ਕਿਹੜਾ ਲਾ ਕੇ ਦੇਣਾ?
ਸਿਸਟਮ ਵੀਰੇ ਆਪਾਂ ਆਪਣਾ ਖੁਦ ਦਾ ਲਾਉਣਾ ਐਗਰੀਜ਼ੋਨ ਦਾ, ਜਿਹਦੀ 2 ਸਾਲ ਦੀ ਵਾਰੰਟੀ ਆ।
ਠੀਕ ਹੈ।
ਜਿੱਥੇ ਵੀ ਚੱਲੂਗਾ ਉਹਦੀ ਔਨ ਫੀਲਡ ਸਰਵਿਸ ਹੋਊਗੀ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤੇ ਤੁਹਾਨੂੰ ਸਭ ਨੂੰ ਪਤਾ ਤੇ ਜਿਵੇਂ ਕਹਿੰਦੇ ਆ ਹਾੜੀ ਵਾਲਾ ਕੰਮ ਜਾਂ ਨਿਬੜਨ ਦੀ ਕਗਾਰ ਤੇ ਆ, ਤੇ ਹੁਣ ਇਹਨਾਂ ਦਾ ਦੌਰ ਆਉਣ ਵਾਲਾ ਕੰਪਿਊਟਰ ਕਰਾਹਾਂ ਦਾ। ਤੇ ਸਾਰੇ ਵੀਰ ਕੁਛ ਨਵੇਂ ਲੈਣ ਦੀ ਇੱਛਾ ਜ਼ਾਹਰ ਕਰਦੇ ਵੀ ਹਨਾ ਨਵਾਂ ਕੰਪਿਊਟਰ ਕਰਾਹ ਲਿਆ ਜਾਵੇ, ਤੇ ਉਹ ਹੋ ਜਾਂਦੇ ਆ ਕਨਫਿਊਜ਼ ਕਿਉਂਕਿ ਕੰਪਨੀਆਂ ਆ ਗਈਆਂ ਬਾਹਲੀਆਂ ਕੰਪਿਊਟਰ ਕਰਾਹਾਂ ਵਾਲੀਆਂ। ਤੇ ਅੱਜ ਤੁਹਾਨੂੰ ਐਗਰੀ ਜ਼ੋਨ ਵਾਲੇ ਵੀਰਾਂ ਕੋਲ ਪਹੁੰਚੇ ਆ, ਹਰਮਨ ਐਂਟਰਪ੍ਰਾਈਜ਼ਸ, ਨਰੂਆਣਾ ਪਿੰਡ ਆ, ਜ਼ਿਲ੍ਹਾ ਬਠਿੰਡਾ ਤੇ ਬਾਦਲ ਰੋਡ ਦੇ ਉੱਤੇ ਆਪਾਂ ਖੜੇ ਆ। ਤੇ ਇਹ ਕੰਪਿਊਟਰ ਦਾ ਕਰਾਹ ਦੇ ਵਿੱਚ ਕੀ ਕੀ ਸੋਧਾਂ ਕਰੀਆਂ ਗਈਆਂ ਨੇ, ਸਾਰੀ ਜਾਣਕਾਰੀ ਵੀਰ ਆਪਾਂ ਨੂੰ ਦੇਣਗੇ ਤੇ ਗੱਲਬਾਤ ਕਰਾਉਣੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਜੀ ਆਪਣੇ ਪੇਜ
ਬਹੁਤ ਬਹੁਤ ਤੁਹਾਡਾ ਵੀ ਸਵਾਗਤ ਹੈ ਜੀ ਵੀਰੇ। ਮੈਂ ਹਰਮਨਦੀਪ ਸਿੰਘ ਐਗਰੀਜ਼ੋਨ ਤੋਂ, ਸਰਵਿਸ ਤੋਂ।
ਹਾਂਜੀ, ਹਾਂਜੀ।
ਅੱਜ ਆਪਾਂ ਗੱਲ ਕਰਦੇ ਹਾਂ ਵੀਰੇ ਆਪਣੀ ਬਕਟ ਦੀ।
ਹਾਂਜੀ।
ਤੇ ਫਿਰ ਆਪਾਂ ਉਸ ਤੋਂ ਬਾਅਦ ਕਰਾਂਗੇ ਵੀਰੇ ਸਿਸਟਮ ਦੀ।
ਠੀਕ ਹੈ।
ਵੀਰੇ ਸਾਰਿਆਂ ਬਹੁਤ ਕੰਪਨੀਆਂ ਬਣਾਉਂਦੀਆਂ ਨੇ ਬਕਟ, ਅਸੀਂ ਕੋਈ ਪਹਿਲਾਂ ਹੀ ਨਹੀਂ ਹੈਗੇ, ਸਾਡੇ ਤੋਂ ਪਹਿਲਾਂ ਹੀ ਬਣਾਉਣ ਵਾਲੇ ਬਹੁਤ ਨੇ, ਪਰ ਅਸੀਂ ਦੂਜਿਆਂ ਨਾਲੋਂ ਕੀ ਲੈ ਕੇ ਆਏ ਫਰਕ।
ਹਾਂਜੀ, ਹਾਂਜੀ, ਉਹ ਫਰਕ ਦੀ ਗੱਲ ਹੀ ਕਰੀਏ, ਜਿਵੇਂ ਜਦੋਂ ਕਿਸਾਨ ਵੀਰ ਨੇ ਲੈਣਾ ਹੁੰਦਾ ਉਹ ਕਨਫਿਊਜ਼ ਹੁੰਦਾ, ਕੰਪਨੀਆਂ ਬਾਹਲੀਆਂ ਆ ਜਾਂਦੀਆਂ।
ਹਾਂ, ਉਹਦੇ ਕਰਕੇ ਅੱਜ ਆਪਾਂ ਫਰਕ ਦਿਖਾਉਣੇ ਆ।
ਹਾਂਜੀ।
ਵੀਰੇ ਪਤਾ ਕੀ ਆ, ਸਭ ਤੋਂ ਪਹਿਲਾਂ ਤਾਂ ਛੋਟੀ ਜਿਹੀ ਚੀਜ਼ ਆ।
ਹਾਂਜੀ।
ਤੁਸੀਂ ਇਹਨੂੰ ਦੇਖੋਗੇ, ਕਈ ਵਾਰੀ ਕੀ ਹੁੰਦਾ, ਟਰੈਕਟਰ ਦੀ ਕੋਈ ਤਾਂ ਵੀਰੇ ਟੈਂਕੀ 'ਚ ਵੱਜੀ ਜਾਂਦਾ ਇਹ, ਕੋਈ ਥੱਲੇ ਉਤਰ ਕੇ ਇਹਨੂੰ ਸੈੱਟ ਕਰੀ ਜਾਂਦਾ, ਇਹੀ ਨਹੀਂ ਸੈਟਿੰਗ ਆਉਂਦੀ।
ਹਾਂਜੀ, ਸਹੀ ਗੱਲ ਹੈ।
ਵੀਰੇ ਫੋਲਡ ਆ, ਇਹਨੂੰ ਜਿੱਥੇ ਆਪਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ। ਆਹ ਨਟ 12 13 ਨੰਬਰ ਦਾ ਨਟ ਢਿੱਲਾ ਕਰੋ, ਇਹਨੂੰ ਜਿੱਥੇ ਤੁਹਾਡੀ ਸੈਟਿੰਗ ਆ ਤੁਸੀਂ ਉੱਥੇ ਕਰ ਸਕਦੇ ਹੋ।
ਠੀਕ ਹੈ, ਜਿਵੇਂ ਇੱਥੇ ਜੇ ਮਾੜਾ ਮੋਟਾ ਲੱਗਦਾ ਵੀ ਨਾਲ ਲੱਗਦਾ, ਇਹਨੂੰ ਇੱਥੋਂ ਨਟ ਢਿੱਲਾ ਕਰੋ, ਪਿੱਛੇ ਕਰੋ।
ਹਾਂ, ਇਹ ਵੀਰੇ ਉੱਪਰ ਨੀਚੇ ਵੀ ਐਡਜਸਟੇਬਲ ਆ ਤੇ ਐਵੇਂ ਵੀ ਐਡਜਸਟੇਬਲ, ਅੱਗੇ ਪਿੱਛੇ ਵੀ ਐਡਜਸਟੇਬਲ ਆ।
ਠੀਕ ਹੈ ਜੀ।
ਦੂਜਾ, ਜਦੋਂ ਸੀਜ਼ਨ ਖਤਮ ਹੋ ਜਾਂਦਾ, ਆਹ ਪਾਈਪਾਂ ਬਈ ਥੱਲੇ ਡਿੱਗੀਆਂ ਪਈ ਜਾਂਦੀਆਂ ਨੇ, ਉਹਦੇ ਨਾਲ ਕੀ ਆ, ਜਿਹੜੇ ਆਹ ਨਿੱਪਲ ਨੇ, ਇਹ ਦਾਣੇ ਨੇ, ਇਹ ਖਰਾਬ ਹੋ ਜਾਂਦੇ ਨੇ, ਰੇਤਾ ਪੈ ਪੈ।
ਹਾਂਜੀ,
ਜਦੋਂ ਫਾਰਮਰ ਅਗਲੇ ਸਾਲ ਚਲਾਉਂਦਾ ਤਾਂ ਉਹਦਾ ਟਰੈਕਟਰ ਜਿਹੜਾ ਤੇਲ ਆ ਉਹ ਵੀ ਖਰਾਬ ਹੋਈ ਜਾਂਦਾ।
ਹਾਂਜੀ, ਹਾਂ, ਤੇਲ ਖਰਾਬ ਹੋ ਜਾਂਦਾ।
ਤੇਲ ਖਰਾਬ ਹੋ ਜਾਂਦਾ। ਆਪਣਾ ਕੀ ਸਿਸਟਮ ਆ, ਜਦੋਂ ਸੀਜ਼ਨ ਨਿਬੜ ਗਿਆ ਜਾਂ ਤੁਸੀਂ ਕਰਾਹ ਸੀਜ਼ਨ ਦੇ ਦੌਰਾਨ ਕੱਢਣਾ ਹੈਗਾ,
ਹਾਂਜੀ,
ਆਹ ਲੌਕ ਕਰ ਦਿਓ ਵੀਰੇ।
ਠੀਕ ਹੈ, ਇੱਥੇ ਲੌਕ ਹੋ ਗਿਆ।
ਹਾਂ, ਲੌਕ ਹੋ ਗਿਆ।
ਠੀਕ ਹੈ ਜੀ।
ਇਹ ਸਪੈਸ਼ਲੀ ਇਹ ਵੀਰੇ ਆਪਣਾ ਹੀ ਡਿਜ਼ਾਈਨ ਆ, ਹੋਰ ਕਿਸੇ ਦਾ ਨਹੀਂ ਆਉਂਦਾ।
ਠੀਕ ਹੈ, ਮਤਲਬ ਜਿਵੇਂ ਕਹਦੀਏ ਲਿਬੜਨ ਵਾਲਾ ਤੇ ਜਿਵੇਂ ਰੇਤਾ ਰਲਣ ਵਾਲਾ, ਜਾਬੀ ਨਹੀਂ ਮਗਰ ਠੀਕ ਹੈ।
ਤੇਲ ਵਾਲਾ ਜਾਬੀ ਖਤਮ ਕਰਤਾ। ਉਸ ਤੋਂ ਬਾਅਦ ਬਾਈ ਆਪਾਂ ਜੇ ਕਰੀਏ ਇਹਦੀ ਬਕਟ ਦੀ ਗੱਲ।
ਹਾਂਜੀ।
ਸਿਰਫ ਕੰਪਨੀ ਦਾ ਸਿੰਗਲ ਬੈਂਡ ਆਉਂਦਾ ਉਰੇ।
ਹਾਂਜੀ।
ਉਹਦੇ ਨਾਲ ਕੀ ਆ ਵੀ ਟਰੈਕਟਰ ਤੇ ਨਾ ਲੋਡ ਜ਼ਿਆਦਾ ਰਹਿੰਦਾ।
ਹਾਂਜੀ।
ਆਪਣੇ ਵੀਰੇ ਦੇਖੋ, ਇੱਕ, ਦੋ, ਤਿੰਨ।
ਠੀਕ ਹੈ।
ਤਿੰਨ ਬੈਂਡ ਨੇ, ਉਹਦੇ 'ਚ ਨਾ ਮਿੱਟੀ ਘੁੰਮਦੀ ਰਹਿੰਦੀ ਆ।
ਠੀਕ ਹੈ।
ਟਰੈਕਟਰ ਦੂਜੀਆਂ ਬਕਟਾਂ ਦੇ ਮੁਕਾਬਲੇ ਆਪਣੇ ਬਕਟ ਤੇ ਟਰੈਕਟਰ ਸੌਖਾ ਰਹਿੰਦਾ।
ਠੀਕ ਹੈ।
ਔਰ ਤੇਲ ਦੀ ਬਚਤ ਆਉਂਦੀ ਆ।
ਠੀਕ ਹੈ, ਤੇਲ ਖਰਚੇ ਦਾ ਵੀ ਜਿਵੇਂ ਪੂਰਾ ਫਰਕ
ਹਾਂ, ਫਰਕ ਪੈਂਦਾ, ਕਿਉਂਕਿ ਤੁਸੀਂ ਦੇਖੋ, ਇੱਕ ਤਾਂ ਚੀਜ਼ ਕਿਸੇ ਧੱਕ ਕੇ ਲਿਜਾਣੀ, ਕਿਤੇ ਚੀਜ਼ ਮਿੱਟੀ ਨਾਲ ਰੁੜਨਾ।
ਠੀਕ ਹੈ, ਵਿੱਚ ਹੀ ਘੁੰਮੀ ਜਾਂਦੀ ਹੈ।
ਹਾਂ, ਘੁੰਮੀ ਜਾਂਦੀ ਆ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਬਲੇਡ ਦੀ।
ਹਾਂਜੀ।
ਵੀਰੇ, ਇਹ ਬੋਰਨ ਸਟੀਲ ਦਾ ਬਲੇਡ ਆ, ਘਸਦਾ ਨਹੀਂ ਹੈਗਾ।
ਠੀਕ ਹੈ, ਬੋਰਨ ਸਟੀਲ ਦਾ ਬਲੇਡ ਆ ਤੇ ਘਸਦਾ ਨਹੀਂ।
ਹਾਂ, ਤੁਸੀਂ ਬਲੇਡ ਦੇਖ ਲਓ, ਐਡਾ ਹੈਵੀ ਕੋਈ ਕੰਪਨੀ ਨਹੀਂ ਲਾਉਂਦੀ।
ਠੀਕ ਹੈ।
ਠੀਕ ਆ। ਉਸ ਤੋਂ ਬਾਅਦ ਵੀਰੇ ਜਿਹਦਾ ਡਿਸਟ੍ਰੀਬਿਊਟਰ ਦੀ ਗੱਲ ਕਰੀਏ।
ਹਾਂਜੀ।
ਇਹਦਾ ਵੀਰੇ ਡਿਸਟ੍ਰੀਬਿਊਟਰ ਦੇ ਵਿੱਚ 99% ਕੰਪਨੀਆਂ ਨਹੀਂ ਲਾਉਂਦੀਆਂ, ਸਾਡਾ ਲੱਗਿਆ ਹੋਇਆ ਫਲੋ ਕੰਟਰੋਲ ਬਾਲ।
ਹਾਂਜੀ।
ਉਹਦਾ ਕੀ ਕਰਨਾ, ਜਿਵੇਂ ਕਰਾਹ ਤੁਣਕੇ ਮਾਰਦਾ।
ਹਾਂਜੀ, ਹਾਂਜੀ।
ਸਾਡਾ ਕਰਾਹ ਵੀਰੇ ਤੁਣਕੇ ਨਹੀਂ ਮਾਰਦਾ, ਕਿਉਂਕਿ ਹਰ ਇੱਕ ਕਰਾਹ ਦੀ ਅਪ ਵਾਲੀ ਸਪੀਡ ਘਟਾ ਸਕਦੇ ਆਪਾਂ।
ਹਾਂਜੀ।
ਆਪਾਂ ਡਾਊਨ ਵਾਲੀ ਨਹੀਂ ਘਟਾ ਸਕਦੇ। ਆਪਣੇ ਕਰਾਹ ਦੇ ਵਿੱਚ ਸਿਸਟਮ ਆ, ਆਪਾਂ ਡਾਊਨ ਵਾਲੀ ਸਪੀਡ ਵੀ ਘਟਾ ਸਕਦੇ ਹਾਂ।
ਠੀਕ ਹੈ, ਡਾਊਨ ਵਾਲੀ ਵੀ ਘਟ ਜਾਂਦੀ ਹੈ।
ਹਾਂ, ਇਹ 99% ਕੰਪਨੀਆਂ ਲਾਉਂਦੀਆਂ ਨਹੀਂ।
ਠੀਕ ਹੈ।
ਇਹ ਡਿਸਟ੍ਰੀਬਿਊਟਰ ਫਰਜ਼ ਕਰੋ ਜਾਂ ਦੂਜਾ ਡਿਸਟ੍ਰੀਬਿਊਟਰ 10,000 ਦਾ, ਤਾਂ ਇਹ 15 ਤੋਂ 18,000 ਦਾ।
ਠੀਕ ਹੈ।
ਇੰਨਾ ਡਿਫਰੈਂਟ ਹੋ ਜਾਂਦਾ, ਉਹਦੇ ਕਰਕੇ ਕਈ ਵਾਰੀ ਸਾਡਾ ਕਰਾਹ ਬਿਲਕੁਲ ਹੀ ਝਟਕੇ ਨਹੀਂ ਮਾਰਦਾ।
ਠੀਕ ਹੈ, ਝਟਕੇ ਵਾਲਾ ਵੀ ਕੰਮ ਨਿਬੜ ਜਿਵੇਂ ਕਹਿ ਦਈਏ ਜੇ ਆਪਾਂ ਇੱਥੋਂ ਸ਼ੁਰੂ ਤੋਂ ਲੱਗੇ ਤੇ ਕੰਪਨੀ ਇੱਥੋਂ ਹੀ ਲੱਗ ਗਈ ਸੀ ਸ਼ੁਰੂ ਕਰਨ।
ਕੰਮ ਨਿਬੜ ਗਿਆ ਬਈ। ਵੀਰੇ, ਐ ਮੰਨ ਲਓ ਧੁਰੋਂ ਲੈ ਕੇ ਧੁਰ ਤੱਕ ਫੀਚਰਾਂ ਦਾ ਭਰਿਆ ਹੋਇਆ ਟਰਾਈਪੋਡ ਸਟੈਂਡ ਆ।
ਹਾਂਜੀ।
ਇਹਦੇ ਵਿੱਚ ਵਾਟਰ ਲੈਵਲ।
ਠੀਕ ਹੈ।
ਇੱਥੇ ਤੇ ਵਾਟਰ ਲੈਵਲ ਲੱਗਿਆ ਹੋਇਆ ਵੀਰੇ।
ਹਾਂਜੀ।
ਠੀਕ ਹੈ, ਤੁਸੀਂ ਤਰਪਾਈ ਲੈਵਲ ਕਰੋ, ਉਸ ਤੋਂ ਬਾਅਦ ਧਰੋ।
ਠੀਕ ਹੈ।
ਉਸ ਤੋਂ ਬਾਅਦ ਵੀਰੇ ਕੰਪਨੀ ਨੇ ਪਿੰਨਾਂ ਪੁੰਨਾਂ ਵਾਲਾ ਸਿਸਟਮ ਹੀ ਖਤਮ ਕਰਤਾ।
ਠੀਕ ਹੈ।
ਡਬਲ ਬੈਰਿੰਗ ਚ ਚਾਰ ਬੈਰਿੰਗ ਲੱਗੇ ਹੋਏ ਨੇ ਬਾਈ ਇਹਨੂੰ।
ਠੀਕ ਹੈ।
209 ਨੰਬਰ ਦੇ ਬੈਰਿੰਗ ਨੇ।
ਠੀਕ ਹੈ।
ਪਿੰਨਾਂ ਦੀ ਪਿੰਨਾਂ 'ਚ ਮਾੜੀ ਮੋਟੀ ਪਲੇ ਆ ਜਾਂਦੀ ਤੀ, ਉਹ ਡਿੱਕਾ ਹੀ ਨਿਬੜ ਗਿਆ। ਉਸ ਤੋਂ ਬਾਅਦ ਜੇ ਤੁਸੀਂ ਇਹਨਾਂ ਨੂੰ ਅਪ ਡਾਊਨ ਮੰਨ ਲਓ ਕਰਾਹ ਵੱਧ ਘੱਟ ਭਰਨ ਵਾਲਾ ਸਿਸਟਮ ਆ।
ਹਾਂਜੀ।
ਆਹ ਨਟ ਨੇ ਬਾਈ, ਜਮਾਂ ਹੀ ਸਿੰਪਲ ਸੌਦਾ।
ਠੀਕ ਹੈ।
ਤੁਸੀਂ ਨਟ ਢਿੱਲੇ ਕਰੋ, ਬਾਟ ਤਾਂ ਚੱਕ ਲਓ।
ਢਿੱਲੇ
ਹਾਂ, ਕਿਵੇਂ ਮਰਜ਼ੀ ਕਰੀ ਚੱਲੋ।
ਤੇ ਚਾਰ ਐਕਸਲਾਂ ਦੇ ਵਿੱਚ ਆ ਗਿਆ ਜੀ।
ਚਾਰ ਡਬਲ ਐਕਸਲ ਆ। ਹੋਰ ਦੇਖੋ ਤੁਸੀਂ।
ਹਾਂਜੀ।
ਆਹ ਕੱਪ ਜੇ ਤੁਸੀਂ ਦੇਖੋ ਵੀ, ਇਹ ਵੀ ਡਿੱਗੀ ਰਹਿੰਦੇ ਨੇ ਸਾਰੇ ਕਰਾਹਾਂ ਦੇ।
ਹਾਂਜੀ। ਹਾਂਜੀ।
ਬਈ ਆਹ ਲੌਕ ਆ, ਲੌਕ ਲਾ ਲਾ, ਮੁੜ ਕੇ ਜੇ ਇਹਨੂੰ ਖੋਲਣਾ ਤਾਂ ਉਲਟਾ ਕਰ, ਇਹਦਾ ਚਾਬੀ ਦਾ ਕੰਮ ਲੈ, ਇਹਦੇ ਨਾਲ ਹੀ ਖੁੱਲੂਗਾ।
ਠੀਕ ਹੈ।
ਕਿਉਂਕਿ ਆਪਣੇ ਕੋਲੇ ਐਡੀ ਚਾਬੀ ਵੀ ਨਹੀਂ ਹੁੰਦੀ ਘਰੇ।
ਹਾਂਜੀ।
ਕਈ ਵਾਰੀ ਬੰਦੇ ਨੇ ਗਰੀਸ ਗਰੂਸ ਚੈੱਕ ਕਰਨੀ ਆ, ਇਹਦੇ ਨਾਲ ਪੁੱਠਾ ਇਹਨੂੰ ਖੋਲ।
ਠੀਕ ਹੈ।
ਇਹਦੇ 'ਚ ਪਾ ਲਾ ਵੀਰੇ ਗਰੀਸ। ਉਹਦਾ ਵੈਸੇ ਇਹਦੇ ਨਿੱਪਲ ਲੱਗਿਆ ਆਉਂਦਾ, ਜੇ ਗਰੀਸ ਕਰਨਾ ਆਪਾਂ ਨੇ ਨਿੱਪਲ।
ਮਤਲਬ ਆਹ ਦੋ ਨਟ ਖੋਲ ਕੇ ਚਾਬੀ ਦਾ ਕੰਮ ਵੀ ਨਾਲ ਤੇ ਇੱਥੋਂ ਮਿੱਤਰੋ ਇਹਨੂੰ ਖੋਲ ਸਕਦੇ ਹੋ ਤੇ ਇਹ ਆ ਗਿਆ ਐਕਸਲ, ਚਾਰ ਐਕਸਲਾਂ ਦੇ ਵਿੱਚ ਆ ਗਿਆ।
ਹਾਂ, ਚਾਬੀ ਦਾ ਕੰਮ ਵੀ ਬਾਈ ਦਿੰਦਾ ਇਹ।
ਤੇ ਇਹਦਾ ਵਜ਼ਨ ਕਿੰਨਾ ਹੈਗਾ?
ਇਹਦਾ ਵਜ਼ਨ ਵੀਰੇ 8 ਫੁੱਟ ਦਾ, 8 ਕੁਇੰਟਲ 30 ਕਿਲੋ ਆ।
8 ਕੁਇੰਟਲ 30 ਕਿਲੋ।
ਹਾਂ।
ਠੀਕ ਹੈ, ਤੇ ਕਿਹੜੇ ਕਿਹੜੇ ਸਾਈਜ਼ ਮਿਲ ਜਾਂਦੇ ਆ ਆਪਣੇ?
ਇਹਦੇ 'ਚ ਵੀਰੇ 7 ਤੋਂ 8, 9।
ਠੀਕ ਹੈ।
ਉਸ ਤੋਂ ਬਾਅਦ ਜਿਹੜਾ ਆਪਣਾ ਫੋਲਡਿੰਗ ਮਾਡਲ ਆ, ਉਹ 7 ਤੋਂ 10 ਆਉਂਦਾ, 9 ਤੋਂ 12 ਆਉਂਦਾ ਗਾ।
ਠੀਕ ਹੈ।
ਉਹ ਵੀਰੇ ਐਡਜਸਟਮੈਂਟ ਹੋ ਜਾਂਦੀ ਆ, ਉਹ ਖੁੱਲ੍ਹ ਜਾਂਦਾ, ਹਾਈਡ੍ਰੋਲਿਕ ਨਾਲ।
ਠੀਕ ਹੈ, ਮਤਲਬ 7 ਫੁੱਟ ਤੋਂ ਲੈ ਕੇ 12 ਫੁੱਟ ਤੱਕ ਕੰਪਨੀ ਬਣਾਉਂਦੀ ਹੈ।
ਹਾਂ, ਬਣਾਉਂਦੀ ਆ ਵੀਰੇ।
ਤੇ ਹੁਣ ਜੇ ਆਪਾਂ ਇਹਦੀ ਗੱਲ ਕਰੀਏ ਸਿਸਟਮ ਦੀ, ਇਹਦੇ ਉੱਤੇ ਸਿਸਟਮ ਆਪਾਂ ਕਿਹੜਾ ਲਾ ਕੇ ਦਿੰਦੇ ਆ?
ਸਿਸਟਮ ਵੀਰੇ ਆਪਾਂ ਆਪਣਾ ਖੁਦ ਦਾ ਲਾਉਣਾ ਐਗਰੀਜ਼ੋਨ ਦਾ, ਜਿਹਦੀ 2 ਸਾਲ ਦੀ ਵਾਰੰਟੀ ਆ।
ਠੀਕ ਹੈ।
ਜਿੱਥੇ ਵੀ ਚੱਲੂਗਾ ਉਹਦੀ ਔਨ ਫੀਲਡ ਸਰਵਿਸ ਹੋਊਗੀ।
ਠੀਕ ਹੈ, 2 ਸਾਲ।
ਹਾਂ, 2 ਸਾਲ।
ਮਤਲਬ ਜ਼ਿਆਦਾਤਰ ਜਿਵੇਂ ਆਪਾਂ ਹੋਰ ਕੰਪਨੀਆਂ ਦੇਖਦੇ ਹਾਂ, ਜੋ ਵਾਰੰਟੀ ਦਿੰਦੇ ਆ ਵੀ ਸਾਲ ਤਾਂ ਖੇਤ 'ਚ ਜਾ ਕੇ ਕੰਮ ਕਰਦੇ ਆ ਤੇ ਸਾਲ ਬੰਦੇ ਨੂੰ ਲਿਆ ਕੇ ਕੰਮ ਕਰਾਉਣਾ।
ਸਾਡਾ ਵੀਰੇ 2 ਸਾਲ ਵਾਰੰਟੀ 'ਚ ਫੀਲਡ 'ਚ ਕੰਮ ਹੋਊਗਾ।
ਠੀਕ ਹੈ।
ਹੁਣ ਵੀ ਤੁਸੀਂ ਜਿਹੜੇ ਸਾਡੇ ਐ ਮੰਨ ਲਓ ਵੀ ਕਰਾਹ ਚੱਲਣ ਦੇ ਵਿੱਚ ਮੈਕਸਿਮਮ ਜੇ ਦੇਖਿਆ ਜਾਵੇ 20 ਦਿਨ ਪਏ ਹੋਣੇ ਘੱਟੋ ਘੱਟ।
ਹਾਂਜੀ।
ਸਾਡੇ ਇਦੋਂ ਪਹਿਲਾਂ ਮਹੀਨਾ ਮਹੀਨਾ ਜਿਹੜੇ ਸਾਡੇ ਪਿਛਲੇ ਸਾਲ ਦੇ ਗਾਰੰਟੀ ਦੇ ਕਰਾਹੇ ਨੇ ਵੀਰੇ, ਉਹ ਆਲਰੇਡੀ ਚੈੱਕ ਹੋ ਕੇ ਕਸਟਮਰਾਂ ਦੇ ਘਰੇ ਰੈਡੀ ਖੜੇ ਨੇ। ਕਸਟਮਰ ਕਦੋਂ ਵੀ ਉਹਨਾਂ ਨੂੰ ਚਲਾ ਸਕਦੇ ਨੇ।
ਚਲਾਉਣ ਲਈ ਠੀਕ ਹੈ।
ਸਾਡੇ ਕੋਲ ਬਿਲਕੁਲ ਤਿਆਰ ਨੇ ਉਹ।
ਤੇ ਵੱਡੀ ਗੱਲ ਆ ਗਈ ਵੀ 2 ਸਾਲ ਜਿਹੜੀ ਸਰਵਿਸ ਆ ਕੰਪਨੀ ਤੁਹਾਨੂੰ ਫੀਲਡ ਦੇ ਵਿੱਚ ਜਾ ਕੇ, ਖੇਤ ਦੇ ਵਿੱਚ ਜਾ ਕੇ ਦਊਗੀ।
ਹਾਂਜੀ।
ਤੇ ਜੇ ਕਈ ਵਾਰੀ ਕਿਸੇ ਪਾਰਟ ਦੀ ਲੋੜ ਹੁੰਦੀ ਆ, ਅਸੈਂਬਲ ਛੇਤੀ ਕਰਾ ਦਿੰਦੀ ਹੈ ਕੰਪਨੀ?
ਵੀਰੇ, ਸਾਡਾ ਜਿਹੜਾ ਮਟੀਰੀਅਲ ਆ, ਉਹ ਡੀਲਰਸ਼ਿਪ ਤੇ ਅਵੇਲੇਬਲ ਹੁੰਦਾ, ਡੀਲਰਸ਼ਿਪ ਤੋਂ ਤੁਸੀਂ ਕਦੋਂ ਵੀ ਲੈ ਸਕਦੇ ਹੋ।
ਠੀਕ ਹੈ ਜੀ।
ਹਾਂ।
ਤੇ ਸਿਸਟਮ ਐਗਰੀਜ਼ੋਨ ਦੀ ਉਹਦੀ ਜੇ ਆਪਾਂ ਸਿਸਟਮ ਇੱਕ ਵਾਰ ਦਿਖਾ ਦਈਏ।
ਹਾਂਜੀ, ਸਿਸਟਮ ਆਪਾਂ ਹਾਂਜੀ ਹਾਂਜੀ, ਸਿਸਟਮ ਦਿਖਾਉਣਾ ਵੀਰੇ। ਸਭ ਤੋਂ ਮਹਿੰਗਾ ਪੁਰਜਾ ਟਰਾਂਸਮੀਟਰ।
ਹਾਂਜੀ, ਇਹ ਟਰਾਂਸਮੀਟਰ।
ਟਰਾਂਸਮੀਟਰ ਇਹਦੇ 'ਚ ਸਾਡਾ ਹੀ ਫਿਊਚਰ ਆ ਵੀਰੇ।
ਹਾਂਜੀ।
ਇਹਦੇ RPM ਆਪਾਂ ਆਪਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਘਟਾ ਵਧਾ ਸਕਦੇ ਆ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਦੂਜਾ ਆਪਾਂ ਕੰਟਰੋਲ ਬਾਕਸ ਤੋਂ ਹੀ ਟਰਾਂਸਮੀਟਰ ਨੂੰ ਆਫ ਔਨ ਕਰ ਸਕਦੇ ਆ।
ਹਾਂਜੀ।
ਉਹਦੇ ਕੋਲੇ ਇੱਕ ਜਾਣ ਦੀ ਆਪਾਂ ਨੂੰ ਜ਼ਰੂਰਤ ਹੈ ਨਹੀਂ। ਕਈ ਵਾਰੀ ਜਿਵੇਂ ਦੁਪਹਿਰਾ ਹੁੰਦਾ, ਬੰਦੇ ਨੇ ਚਾਹ ਪਾਣੀ ਪੀਣਾ, ਉਹ ਇੱਥੋਂ ਉਹਨੂੰ ਬੰਦ ਕਰੇ, ਉਹਦੇ ਕੋਲੇ ਜਾਣ ਦੀ ਉਹਨੂੰ ਬਿਲਕੁਲ ਹੀ ਜ਼ਰੂਰਤ ਨਹੀਂ ਹੈਗੀ।
ਠੀਕ ਹੈ, ਮਤਲਬ ਔਨ ਆਫ ਆ ਜਿਹੜਾ ਟਰੈਕਟਰ ਦੇ ਕੋਲ ਬੰਦੇ ਦੇ ਕੰਟਰੋਲ ਆ।
ਹਾਂ, ਸਾਰਾ ਜਿਹੜੇ ਆ 6 ਬਟਨ ਨੇ ਵੀਰੇ, ਇਹ ਟਰਾਂਸਮੀਟਰ ਦੇ ਹੀ ਨੇ।
ਹਾਂਜੀ। ਠੀਕ ਹੈ ਜੀ।
ਇੱਥੋਂ ਆ ਦੇਖੋ, ਆਹ ਜਿਹੜਾ ਔਨ ਆ ਇਹ ਕੰਟਰੋਲ ਬਾਕਸ ਦਾ ਹੋ ਗਿਆ, ਆਹ ਜਿਹੜਾ ਔਨ ਆ ਉਹ ਟਰਾਂਸਮੀਟਰ ਦਾ ਹੋ ਗਿਆ। ਆਹ ਵਿੰਡੀ ਮੋਡ, ਜਿਵੇਂ ਕੋਈ ਹਵਾ ਚੱਲਦੀ ਆ, ਜਿਵੇਂ ਕੋਈ ਤਾਰਾਂ ਚੱਲਦਾ, ਵਿੰਡੀ ਮੋਡ ਆ ਵੀਰੇ। ਇਹਦੇ ਨਾਲ ਇਹ ਆਪਦੀ ਲੇਜ਼ਰ ਸਟਰੋਂਗ ਕਰ ਲੈਂਦਾ।
ਠੀਕ ਹੈ।
ਉਸ ਤੋਂ ਬਾਅਦ ਬਾਈ ਜੇ ਆਪਣਾ ਰਿਸੀਵਰ ਕਰੀਏ ਗੱਲ,
ਹਾਂਜੀ।
ਆਪਣਾ ਸਾਰਾ ਸੈੱਟ ਹੀ ਵੈਸੇ ਡਸਟ ਪ੍ਰੂਫ ਆਉਂਦਾ ਆ। ਡਸਟ ਪ੍ਰੂਫ ਆ, ਅਨਕ੍ਰੈਕੇਬਲ ਆ।
ਠੀਕ ਹੈ।
ਵਾਟਰ ਪ੍ਰੂਫ ਆ। ਇਹਨੂੰ ਤੁਸੀਂ ਕਿਤੇ ਵੀ ਕੁਝ ਕਰ ਦੋ, ਇਹਨੇ ਬਾਈ ਟੁੱਟਣਾ ਨਹੀਂ ਗਲਾਸ ਨੇ।
ਠੀਕ ਹੈ।
ਇਹਨੂੰ ਚਾਹੇ ਤੁਸੀਂ ਨੀਚੇ ਇੱਕ, ਰੱਬ ਨਾ ਕਰੇ, ਕਈ ਵਾਰੀ ਬੰਦੇ ਤੋਂ ਭੁੱਲ ਭੁਲੇਖੇ ਜਿਵੇਂ ਕਿਸੇ ਡਾਹਣੇ 'ਚ ਲੱਗ ਗਿਆ ਜਾਂ ਕਿਤੇ ਕਿਸੇ ਚੀਜ਼ 'ਚ ਲੱਗ ਜਾਂਦਾ, ਇਹ ਜਿਹੜਾ ਰਿਸੀਵਰ ਆ ਉਹ ਅਨਕ੍ਰੈਕੇਬਲ ਆ।
ਠੀਕ ਹੈ।
ਤੁਸੀਂ ਦੇਖ ਹੀ ਸਕਦੇ ਹੋ, ਚਾਹੇ ਤੁਸੀਂ ਇਹਨੂੰ ਥੱਲੇ ਡੇਗ ਦਿਓ ਵੀਰੇ।
ਲੈ ਵੀ ਮਿੱਤਰੋ, ਜਮਾ ਅਨਕ੍ਰੈਕੇਬਲ ਆ, ਜਿਵੇਂ ਕਹਿ ਦਈਏ ਵਾਟਰਪ੍ਰੂਫ ਵੀ ਆ, ਡਸਟ ਪ੍ਰੂਫ ਵੀ ਆ ਤੇ ਟੁੱਟਦਾ ਵੀ ਹੈ।
ਹਾਂ, ਜੇ ਤੁਸੀਂ ਵੀਰੇ ਤਾਰਾਂ ਦੇਖੋਗੇ ਆਪਣੀਆਂ, ਤੁਸੀਂ ਹੋਰ ਕੰਪਨੀਆਂ ਦੀਆਂ ਤਾਰਾਂ ਦੇਖ ਲਿਓ।
ਹਾਂਜੀ। ਹਾਂਜੀ।
ਤੁਸੀਂ ਤਾਰਾਂ ਦੇਖੋ ਬਾਈ ਕਿੰਨੀਆਂ।
ਠੀਕ ਹੈ। ਤੇ ਇਹ ਵੀ ਜਿਵੇਂ ਕਹੀਏ ਪੂਰਾ ਕੁਆਲਿਟੀ ਦੀਆਂ ਆ ਗਈਆਂ।
ਉੱਪਰ ਵੀਰੇ ਜਿਹੜੀ ਇਹਦੇ ਵਿੱਚ ਆ ਉਹ 1.5 mm ਦੀ ਤਾਰ ਆ ਤੇ ਇਹਦੇ ਉੱਪਰ ਸਲੀਵ ਆ।
ਠੀਕ ਹੈ।
ਸਾਰੇ ਕੰਪਨੀਆਂ 0.5 ਦੀ ਤਾਰ ਲਾਉਂਦੀਆਂ, ਆਪਣੀ 1.5 mm ਦੀ ਆਉਂਦੀ ਆ।
ਤੇ ਜੇ ਹੁਣ ਆਪਾਂ ਇਹਦੀ ਗੱਲ ਕਰੀਏ, ਇਹਦੀ ਰੇਂਜ ਕਿੰਨੀ ਕੁ ਹੈ ਜੀ?
ਇਹਦੀ ਰੇਂਜ ਵੀਰੇ 1200 ਤੋਂ 1500 ਮੀਟਰ ਹੁੰਦੀ ਆ।
ਠੀਕ ਹੈ, 1200 ਤੋਂ 1500 ਮੀਟਰ।
ਹਾਂਜੀ।
ਤੇ ਹੁਣ ਜਿਵੇਂ ਆਪਾਂ ਕੰਪਿਊਟਰ ਕਰਾਹ ਦੀ ਗੱਲ ਕਰੀਏ, ਜ਼ਿਆਦਾਤਰ ਜਿਵੇਂ ਕਿਸਾਨਾਂ ਨੂੰ ਜਾਂ ਤਾਂ ਸਬਸਿਡੀ ਦਾ ਹੁੰਦਾ ਵੀ ਸਬਸਿਡੀ ਤੇ ਮਿਲ ਜੇ, ਜਾਂ ਆਪਾਂ ਕਿਸਾਨ ਦੇਖਦੇ ਆ ਵੀ ਲੋਨ ਤੇ।
ਇਹਦੇ ਤੇ ਵੀਰੇ SBI bank ਤੋਂ ਲੋਨ ਆਉਂਦਾ 6% ਦੇ ਹਿਸਾਬ ਨਾਲ।
ਠੀਕ ਹੈ।
ਤੇ ਸਬਸਿਡੀ ਵੀਰੇ ਇਹ ਅਪਰੂਵਡ ਆ।
ਸਬਸਿਡੀ ਅਪਰੂਵਡ ਆ, 6% ਵਿਆਜ ਦੇ ਹਿਸਾਬ ਨਾਲ ਲੋਨ।
ਹਾਂਜੀ, ਹਾਂਜੀ।
ਤੇ ਕਿੰਨੇ ਪਰਸੈਂਟ ਤੱਕ ਲੋਨ ਹੋ ਜਾਂਦਾ?
ਇਹਦੇ ਤੇ ਵੀਰੇ ਸਿਬਲ ਤੇ ਡਿਪੈਂਡ ਆ, 80 ਤੋਂ 90% ਤੱਕ ਲੋਨ ਹੋ ਜਾਂਦਾ।
ਠੀਕ ਹੈ, 80 ਤੋਂ 90% ਤੱਕ
ਉਹ ਕਸਟਮਰ ਦੇ ਸਿਬਲ ਤੇ ਡਿਪੈਂਡ ਕਰਦਾ ਵੀ ਸਿਬਲ ਕਿਵੇਂ ਦਾ।
ਜੇ ਮੰਨ ਕੇ ਚੱਲੋ ਬੰਦੇ ਦਾ ਸਿਬਲ ਸਹੀ ਆ, 80% ਤੱਕ ਲੋਨ ਇਹ ਤੇ ਹੋ ਜੂ।
ਹਾਂਜੀ।
ਤੇ ਕਿੰਨੇ ਕੁ ਰੁਪਏ ਮਤਲਬ ਬੰਦਾ ਲੈ ਆਵੇ ਤੇ ਕਰਾ
ਇਹਦੇ ਤੇ ਵੀਰੇ ਜੇ ਤੁਸੀਂ ਮੰਨ ਲਓ ਇਹਦੇ ਤੋਂ 30 ਤੋਂ 40 ਹਜ਼ਾਰ ਰੁਪਇਆ ਲੈ ਆਵੇ, ਕਰਾਹ ਲੈ ਜੇ।
ਠੀਕ ਹੈ, 30 ਤੋਂ 40 ਹਜ਼ਾਰ ਰੁਪਇਆ, 30 ਤੋਂ 40 ਹਜ਼ਾਰ ਰੁਪਇਆ ਲੈ ਆਵੇ ਤੇ ਕਰਾਹ ਲੈ ਜੇ। ਤੇ ਜਿਵੇਂ ਕਿ 2 ਸਾਲ ਦੀ ਫੀਡ ਦੀ ਗਾਰੰਟੀ ਹੈ। ਤੇ ਆਹ ਜਿਹੜਾ ਆਪਣਾ ਆ ਗਿਆ ਰਿਸੀਵਰ, ਟਰਾਂਸਮੀਟਰ, ਇਹਨਾਂ ਦੀ ਵੀ ਸੇਮ ਹੀ ਹੈ?
ਹਾਂਜੀ ਹਾਂਜੀ, ਇਹਨਾਂ ਦੀ ਸੇਮ ਆ ਵੀਰੇ।
ਠੀਕ ਹੈ। ਜੇ ਕਈ ਵਾਰੀ ਕੋਈ ਪ੍ਰੋਡਕਟ ਆ, ਜਿਵੇਂ ਕਿ ਪੁਰਜਾ ਖਰਾਬ ਹੁੰਦਾ ਤਾਂ ਆਪਣਾ ਰਿਪਲੇਸਮੈਂਟ ਦੀ ਹੈਗੀ?
ਵੀਰੇ ਔਨ ਫੀਲਡ ਆ ਉਹ।
ਠੀਕ ਹੈ।
ਹਾਂ, ਜਿੱਥੇ ਵੀ ਤੁਹਾਡਾ ਕਰਾਹਾ ਚੱਲਦਾ, ਉੱਥੇ ਹੀ ਤੁਹਾਨੂੰ ਖੇਤ ਦੇ ਵਿੱਚ ਸਰਵਿਸ
ਠੀਕ ਹੈ। ਤੇ ਹੁਣ ਆਪਣਾ ਕੰਟੈਕਟ ਨੰਬਰ ਤੇ ਐਡਰੈਸ ਇੱਕ ਵਾਰ ਬੋਲ
ਕੰਟੈਕਟ ਵੀਰੇ ਮੈਂ ਤੁਹਾਨੂੰ ਕਾਰਡ ਉੱਪਰ ਕਰਾ ਦਿੰਦਾ ਡਿਸਪਲੇ।
ਹਾਂਜੀ, ਠੀਕ ਹੈ। ਕਾਰਡ ਤੇ ਨੰਬਰ ਤੁਹਾਨੂੰ ਮਿੱਤਰੋ ਸਕਰੀਨ ਦੇ ਉੱਤੇ ਚਲਾ ਦਾਂਗੇ। ਤੇ ਆਪਾਂ ਖੜੇ ਕਿੱਥੇ ਆ, ਲੋਕੇਸ਼ਨ ਕਿਹੜੀ ਹੈ?
ਆਪਾਂ ਵੀਰੇ ਇਸ ਵਕਤ ਨਰੂਆਣੇ ਪਿੰਡ ਖੜੇ ਆ। ਬਾਈ ਹੋਰਾਂ ਤੋਂ ਬਾਕੀ ਆਪਾਂ ਲੋਕੇਸ਼ਨ ਲੈ ਲੈਂਦੇ ਆ।
ਠੀਕ ਹੈ। ਤੇ ਕਿੱਥੇ ਜੇ ਪੈਂਦੀ ਹੈ ਜੀ ਲੋਕੇਸ਼ਨ ਇਹ?
ਇਹ ਪਿੰਡ ਪੈਂਦਾ ਜੀ ਨਰੂਆਣੇ, ਨਰੂਆਣਾ ਪਿੰਡ ਆ ਜੀ, ਬਠਿੰਡੇ ਤੋਂ ਪੈ ਜਾਂਦਾ 7-8 ਕਿਲੋਮੀਟਰ, ਬਾਦਲ ਰੋਡ ਦੇ ਉੱਤੇ ਜੀ।
ਠੀਕ ਹੈ, ਬਾਦਲ ਰੋਡ ਦੇ ਉੱਤੇ ਪਿੰਡ ਆ ਜੀ, ਬਠਿੰਡੇ ਤੋਂ 7 ਤੋਂ 8 ਕਿਲੋਮੀਟਰ ਨਰੂਆਣਾ ਰੋਡ ਦੇ ਉੱਤੇ ਆ। ਤੇ ਬਾਰ ਦੇ ਵਿੱਚ ਤੁਹਾਨੂੰ ਐ ਮੰਨ ਕੇ ਚਲੋ ਜਦੋਂ ਇੱਧਰ ਨੂੰ ਆਓਗੇ ਕੰਪਿਊਟਰ ਕਰਾਹ ਮਿਲ ਹੀ ਜਾਣਗੇ ਖੜੇ।
ਮਿਲ ਜਾਣਗੇ ਜੀ, 24 ਘੰਟੇ ਹਾਜ਼ਰ ਹੈ।
ਠੀਕ ਹੈ। ਤੇ ਬਾਕੀ ਐਗਰੀ ਜ਼ੋਨ ਦੇ ਇਕੱਲੇ ਕੰਪਿਊਟਰ ਕਰਾਹ ਨਹੀਂ, ਹੋਰ ਵੀ ਸਾਰੇ ਇੰਪਲੀਮੈਂਟ ਵੀਰਾਂ ਕੋਲੋਂ ਮਿਲਦੇ ਆ, ਰੂਟਾਵੇਟਰ ਵਗੈਰਾ ਸਾਰਾ?
ਸਾਰੇ ਐਗਰੀਕਲਚਰ ਦੇ ਸੰਦ ਮਿਲ ਜਾਣਗੇ ਇੱਥੇ।
ਸਾਰਾ ਕੁਝ ਮਿਲ ਜਾਂਦਾ। ਤੇ ਦੱਬ ਕੇ ਵੀਡੀਓ ਨੂੰ ਕਰ ਦਿਓ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।